ਸਾਨ ਏਤੀ ਦੁੱਖ ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹਿੜੇ ਮੋਤੀ ਤਾਏ ਸੇ ਜਾਨੀ ਚੱਲ ਗਏ।
ਸਾਨ ਏਤੀ ਦੁਖ ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹਿੜੇ ਮੋਤੀ ਤਾਏ ਸੇ ਜਾਨੀ ਚੱਲ ਗਏ।
ਫਰੀਦਾ ਬੁਰੇ ਦਾ ਭਲਾ ਕਰ,
ਫਰੀਦਾ ਬੁਰੇ ਦਾ ਭਲਾ ਕਰ,
ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ।
ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ।
ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ, ਨੌਬਤ ਵਜੀ ਸੁਵਾਸਿਓ ਚੱਲਣ ਕਾ ਕਰ ਸਾਜ।
ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ, ਨੌਬਤ ਵਜੀ ਸੁਵਾਸਿਓ ਚੱਲਣ ਕਾ ਕਰ ਸਾਜ।
ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨਾ ਪਾਓ, ਜਿਨ੍ਹਾਂ ਨੈਣ ਨਿੰਦਰਾਵਲੇ ਤਿਨਾ ਮਿਲਣ ਕਮਾਓ।
ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨਾ ਪਾਓ। ਜਿਨ੍ਹਾਂ ਨੈਣ ਨਿੰਦਰਾਵਲੇ, ਤਿਨਾ ਮਿਲਣ ਕਮਾਓ।
ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁਖੀ ਸਵਾਇ ਜੱਗ, ਉੱਚਾ ਚੜ੍ਹ ਕੇ ਦੇਖਿਆ ਤਾਂ ਕਰ ਕਰ ਏਹਾ ਅੱਗ।
ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁਖੀ ਸਵਾਇ ਜੱਗ, ਉੱਚਾ ਚੜ੍ਹ ਕੇ ਦੇਖਿਆ ਤਾਂ ਕਰ ਕਰ ਏਹਾ ਅੱਗ।
ਮਹਲਾ ਪੰਜਵਾਂ।
ਮਹਲਾ ਪੰਜਵਾਂ।
ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ, ਜੋ ਜਨ ਪੀਰ ਨਿਵਾਜਿਆ ਤਿਨਾ ਆਂਚ ਨ ਲਾਗ।
ਫਰੀਦਾ ਭੂਮ ਰੰਗਾਵਲੀ, ਮੰਝ ਵਸੂਲਾ ਬਾਗ, ਜੋ ਜਨ ਪੀਰ ਨਿਵਾਜਿਆ, ਤਿਨਾ ਅੰਚ ਨ ਲਾਗ।
ਮਹਲਾ ਪੰਜਵਾਂ।
ਮਹਲਾ ਪੰਜਵਾਂ।
ਫਰੀਦਾ ਉਮਰ ਸੁਹਾਵੜੀ ਸੰਗ ਸਮਨੜੀ ਦੇ, ਵਿਰਲੇ ਕੇ ਪਾਇਨ ਜਿਨ੍ਹਾਂ ਪਿਆਰੇ ਨੇ।
ਫਰੀਦਾ ਉਮਰ ਸੁਹਾਵੜੀ, ਸੰਗ ਸਮਨੜੀ ਦੇ, ਵਿਰਲੇ ਕੇ ਪਾਇਨ ਜਿਨ੍ਹਾਂ ਪਿਆਰੇ ਨੇ।
ਕੰਦੀ ਵੈਣ ਨਾ ਟਾਏ ਤੋਂ ਪਿਲੇਖਾ ਦੇਵਣਾ, ਜਿੱਧਰ ਰੱਬ ਰਜ਼ਾਇਵਣ ਦੋ ਗੋਂ ਕਰੀ।
ਕੰਦੀ ਵੈਣ ਨਾ ਟਾਏ, ਤੋਂ ਪਿਲੇਖਾ ਦੇਵਣਾ, ਜਿੱਧਰ ਰੱਬ ਰਜ਼ਾਇਵਣ ਦੋ ਗੋਂ ਕਰੀ।
ਫਰੀਦਾ ਦੁੱਖਾਂ ਸੇਤੀ ਦਿਓ ਗਿਆ, ਸੂਲਾਂ ਸੇਤੀ ਰਾਤ, ਖੜਾ ਪੁਕਾਰੇ ਪਤਨੀ ਬੇੜਾ ਕੱਪਰ ਬਾਤ।
ਫਰੀਦਾ ਦੁੱਖਾਂ ਸੇਤੀ ਦਿਓ ਗਿਆ, ਸੂਲਾਂ ਸੇਤੀ ਰਾਤ, ਖੜਾ ਪੁਕਾਰੇ ਪਤਨੀ, ਬੇੜਾ ਕੱਪਰ ਬਾਤ।
ਲੰਮੀ ਲੰਮੀ ਨਦੀ ਵਹਿ ਕੰਧੀ ਕੇ ਰਹੇਤ, ਬੇੜੇ ਨੂੰ ਕੱਪਰ ਕਿਆ ਕਰੇ ਜੇ ਪਾਤਨ ਰਹਿ ਸੁਚੇਤ।
ਲੰਮੀ ਲੰਮੀ ਨਦੀ ਵਹਿ, ਕੰਧੀ ਕੇ ਰਹੇਤ, ਬੇੜੇ ਨੂੰ ਕੱਪਰ ਕਿਆ ਕਰੇ, ਜੇ ਪਾਤਨ ਰਹਿ ਸੁਚੇਤ।
ਫਰੀਦਾ ਗਲੀ ਸੁ ਸੱਜਣ ਵਿਹੀ, ਇੱਕ ਟੁੰਨੇ ਦੀ ਨਾ ਲਹਾਂ, ਤੁਖਾਂ ਜੁਮਲਹੀ ਕਾਰਨ ਤਿੰਨਾ ਮਾ
ਫਰੀਦਾ ਗਲੀ ਸੁ ਸੱਜਣ ਵਿਹੀ, ਇੱਕ ਟੁੰਨੇ ਦੀ ਨਾ ਲਹਾਂ, ਦੁੱਖਾਂ ਜੁਮਲਹੀ ਕਾਰਨ ਤਿੰਨਾ ਮਾ।
ਫਰੀਦਾ ਓ ਤਨ ਭੌਂਕਣਾ, ਨਿਤ ਨਿਤ ਦੁਖੀਏ ਕੌਣਾ।
ਫਰੀਦਾ ਓ ਤਨ ਭੌਂਕਣਾ, ਨਿਤ ਨਿਤ ਦੁਖੀਏ ਕੌਣਾ।
ਕੰਨੀ ਬੁੱਝੇ ਦੇ ਰਹਾਂ ਕਿੱਤੀ ਵੱਗੈ ਪਾਉਣ, ਫਰੀਦਾ ਰੱਬ ਖੰਜੂਰੀ ਪੱਕੀਆਂ ਮਾਖਿਆਂ ਨਹੀਂ ਵਹਨਾ। ਜੋ ਜੋ ਵੰਜੈ ਡੇੜਾ ਸੋ ਉਮਰ ਹੱਥ ਪਵਨ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੈ ਕਾਗ। ਅਜ ਸੁਰਬ ਨਾ ਬੌੜਿਓ ਦੇਖ ਬੰਦੇ ਕੇ ਭਾਗ। ਕਾਗਾਂ ਕਰੰਗ ਟੰਡੋਲਿਆ ਸਗਲਾ ਖਾਇਆ ਮਾਸ। ਇਹ ਦੋਇ ਨੈਣਾ ਮਤ ਛੋ ਪੀਰ ਦੇਖਣ ਕੀ ਆਸ। ਕਾਗਾ ਚੂ ਕਾਗਾ ਚੂੰਡ ਨਾ ਪਿੰਜਰਾ ਬਸੈ ਤਾਂ ਉੱਡਰ ਜਾਏ। ਜਿਤ ਪਿੰਜਰੇ ਮੇਰਾ ਸੋ ਵਸੈ ਮਾਸ ਨ ਤਿਦੋਂ ਖਾਏ। ਫਰੀਦਾ ਗੋਰ ਨਿਮਾਣੀ ਛੱਡ ਕਰੇ ਨਿਕਰਿਆ ਕਰ ਆਓ। ਸਰ ਪਰ ਮੈਥੈ ਆਵਣਾ ਮਰਨ ਨਾ ਡਰਿਆ। ਏਨੀ ਲੂਣੀ ਦੇਖਦਿਆਂ ਕੇਤੀ ਚੱਲ ਗਈ। ਫਰੀਦਾ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ। ਆਪ ਸਵਾਰੇ ਮੈਂ ਮਿਲੈ ਮੈਂ ਮਿਲਿਆ ਸੁਖ ਹੋਈ। ਫਰੀਦਾ ਜੇ ਤੂੰ ਮੇਰਾ ਹੋਏ ਰਹਿ ਸਭ ਜਗ ਤੇਰਾ ਹੋਏ। ਕੰਧੀ ਉੱਤੇ ਰੁਖੜਾ ਕਿਚਰਕ ਬੰਨੈ ਤੀਰ। ਫਰੀਦਾ ਕੱਚੇ ਭਾਂਡੇ ਰਖੀਐ ਕਿਚਰਕ ਤਾਈ ਨੀਰ। ਫਰੀਦਾ ਮੈਲ ਨ ਸਖਣ ਰਹਿ ਗਈ ਬਸ ਆਇਆ ਤਲ। ਗੌਰਾਂ ਸੇ ਨਿਮਾਣੀਆਂ ਬੈਸਣ ਰੂਹਾਂ ਮਲ। ਆਖੀ ਸੇਖਾ ਬੰਦਗੀ ਚੱਲਣ ਅੱਜ ਕਹਿ ਕੱਲ। ਫਰੀਦਾ ਮੌਤੇ ਦਾ ਬੰਨਾ ਇਵੇਂ ਦਿਸੈ ਜਿਉ ਦਰਿਆਵੇ ਢਾਹਾ। ਅੱਗੇ ਦੋਜਕ ਤਪਿਆ ਸੁਣਿਆ ਹੂਲ ਪਵੈ ਕਹਾ। ਇਕ ਨਾਨੋ ਸਭ ਸੋਝੀ ਆਈ ਇੱਕ ਫਿਰਦੇ ਬੇਪਰਵਾਹ। ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਉਗਾਹ। ਫਰੀਦਾ ਦਰਿਆਵੇ ਕੰਨੈ ਬਗਲਾ ਬੈਠਾ ਕੇਲ ਕਰੇ।
ਕੇਲ ਕਰੰਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿੱਤ ਨ ਚੇਤੇ ਸਨ, ਸੋ ਗਾਲੀ ਰੱਬ ਕੀਆਂ। ਸਾਡੇ ਤ੍ਰੈ ਮਣ ਦਿਉਰੀ ਚੱਲੇ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ। ਮਾਲਕ ਮੌਤ ਜਾ ਆਵਸੀ, ਸਭ ਦਰਵਾਜੇ ਪੰਨ। ਤਿਨਾ ਪਿਆਰਿਆਂ ਪਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਫਰੀਦਾ ਹਉ ਬਲਿਹਾਰੀ ਤਿੰਨ ਪੰਖੀਆਂ, ਜੰਗਲ ਜਿੰਨਾ ਵਾਸ। ਕੱਕਰ ਚੁਗਣ ਥਲ ਵਸਣ, ਰੱਬ ਨ ਛੋਡਣ ਪਾਸ। ਫਰੀਦਾ ਰੁੱਤ ਫਿਰੀ ਵਣ ਕੰਬਿਆ, ਪੱਤ ਚੜੇ ਚੜ ਪਾਈ। ਚਾਰੇ ਕੁੰਡਾਂ ਢੂੰਡੀਆਂ ਰਹਿਣ ਕਤਾਹੂੰ ਨਾਹੀ। ਫਰੀਦਾ ਪਾੜ ਪਟੋਲਾ ਤਾਜ ਤਰੀ ਕੰਬਲੜੀ ਪੈਰੋਂ, ਜਿੰਨੀ ਵੇਸੀ ਸੋ ਮਿਲੈ ਸਹੀ ਵੇਸ ਕਰਿਓ। ਮਹਲਾ ਤੀਜਾ। ਕਾਇਆ ਪਟ ਕਾਇ ਪਟੋਲਾ ਪਾੜਤੀ ਕੰਬਲੜੀ ਪਹਿਰੀ, ਨਾਨਕ ਕਾਰੀ ਬੈਠਿਆਂ ਸੋ ਮਿਲੈ ਜੇ ਨੀਅਤ ਰਾਸ ਕਰੀ। ਮਹਲਾ ਪੰਜਵਾਂ। ਫਰੀਦਾ ਗਰਭ ਜਿਨਾ ਵਡਿਆਈਆਂ, ਤਨ ਜੋਬਨ ਅਗਾ, ਖਾਲੀ ਚਲੇ ਤਣੀ ਸਿਉ ਟਿੱਬੇ ਜੂਮਿਆਂ। ਫਰੀਦਾ ਤਿੰਨਾ ਮੁਖ ਡਰਾਵਣੇ, ਜਿਨਾ ਵਸਾਰਿਓ ਨਾਉ, ਇੱਥੇ ਦੁੱਖ ਕਣੇਰੀਆਂ ਅੱਗੇ ਠੌਰ ਨ ਠਾਓ। ਫਰੀਦਾ ਪਿਛਲ ਰਾਤ ਨ ਜਾਗਿਓ ਜੀਵਦੜਿਓ ਮੁਇਓ, ਜੇ ਤੈਂ ਰੱਬ ਵਸਾਰਿਆ ਤਾਂ ਰੱਬ ਨ ਵਿਸਰਿਓ। ਮਹਲਾ ਪੰਜਵਾਂ।
ਫਰੀਦਾ ਕੰਤ ਰੰਗਾਵਲਾ ਵੱਡਾ ਬੇਮੋਹਤਾਜ,
ਫਰੀਦਾ ਕੰਤ ਰੰਗਾਵਲਾ ਵੱਡਾ ਬੇਮੋਹਤਾਜ,
ਅੱਲਾ ਸੀਤੀ ਰਤਿਆ ਯੋ ਸਚਾਵਾ ਸਾਜ।
ਅੱਲਾ ਸੀਤੀ ਰਤਿਆ ਜੋ ਸਚਾਵਾ ਸਾਜ।
ਮਹਲਾ ਪੰਜਵਾਂ।
ਮਹਲਾ ਪੰਜਵਾਂ।
ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਹੇ ਵਿਕਾਰ।
ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਹੇ ਵਿਕਾਰ।
ਅੱਲਾ ਪਾਵੈ ਸੋ ਭਲਾ ਤਾਂ ਲੱਭੀ ਦਰਬਾਰ।
ਅੱਲਾ ਪਾਵੈ ਸੋ ਭਲਾ ਤਾਂ ਲੱਭੀ ਦਰਬਾਰ।
ਮਹਲਾ ਪੰਜਵਾਂ।
ਮਹਲਾ ਪੰਜਵਾਂ।
ਫਰੀਦਾ ਦੁਨੀ ਬਜਾਈ ਵੱਜਦੀ, ਤੂੰ ਵੀ ਵੱਜੇ ਨਾਲ, ਸੋਈ ਜੀਉ ਨਾ ਵੱਜਦਾ ਜਿਸ ਅੱਲਾ ਕਰਦਾ ਸਾਰ।
ਫਰੀਦਾ ਦੁਨੀ ਬਜਾਈ ਵੱਜਦੀ, ਤੂੰ ਵੀ ਵੱਜੈ ਨਾਲ, ਸੋਈ ਜੀਉ ਨਾ ਵੱਜਦਾ ਜਿਸ ਅੱਲਾ ਕਰਦਾ ਸਾਰ।
ਮਹਲਾ ਪੰਜਵਾਂ।
ਮਹਲਾ ਪੰਜਵਾਂ।
ਫਰੀਦਾ ਦਿਲ ਰਤਾ ਇਸ ਦੁਨੀ ਸਿਉ, ਦੁਨੀ ਨਾ ਕਿਤੈ ਕੰਮ।
ਫਰੀਦਾ ਦਿਲ ਰਤਾ ਇਸ ਦੁਨੀ ਸਿਉ, ਦੁਨੀ ਨਾ ਕਿਤੈ ਕੰਮ।
ਮਿਸਲ ਫਕੀਰਾਂ ਗਾਖੜੀ, ਸੋ ਪਾਈਐ ਪੂਰ ਕਰਮ।
ਮਿਸਲ ਫਕੀਰਾਂ ਗਾਖੜੀ, ਸੋ ਪਾਈਐ ਪੂਰ ਕਰਮਾ।
ਪਹਿਲੇ ਪਹਿਰੇ ਫੁੱਲੜਾ, ਫਲ ਪੀ ਪੱਛਾ ਰਾਤ।
ਪਹਿਲੇ ਪਹਿਰੇ ਫੁੱਲੜਾ, ਫਲ ਪੀ ਪੱਛਾ ਰਾਤ।
ਜੋ ਜਗਨ ਲਹਿਨ ਸੇ, ਸਾਈਂ ਕੰਨੋ ਦਾਤ।
ਜੋ ਜਗਨ ਲਹਿਨ ਸੇ, ਸਾਈਂ ਕੰਨੋ ਦਾਤ।
ਦਾਤੀ ਸਾਹਿਬ ਸੰਧੀਆਂ, ਕਿਆ ਚਲੈ ਤਿਸ ਨਾਲ।
ਦਾਤੀ ਸਾਹਿਬ ਸੰਧੀਆਂ, ਕਿਆ ਚਲੈ ਤਿਸ ਨਾਲ।
ਇੱਕ ਜਗਨ ਦੇ ਨਾ ਲਹਨ, ਇੱਕ ਨਾ ਸੁੱਤਿਆਂ ਦੇ ਉਠਾਲ।
ਇੱਕ ਜਗੰਦੇ ਨਾ ਲਹਨ, ਇੱਕ ਨਾ ਸੁੱਤਿਆਂ ਦੇ ਉਠਾਲ।
ਟੁੰਡਦੀ ਸੁਆਕੂ ਤੋ ਤਨ ਕਾਈ ਕੋਰ।
ਟੁੰਡਦੀ ਸੁਆਕੂ ਤੋ ਤਨ ਕਾਈ ਕੋਰ।
ਜਿੰਨਾ ਨੌ ਸੁਹਾਗਣੀ, ਤਿੰਨਾ ਚਾਕ ਨ ਹੋਰ।
ਜਿਨਾ ਨੌ ਸੁਹਾਗਣੀ, ਤਿਨਾ ਚਾਕ ਨ ਹੋਰ।
ਸਬਰ ਮੰਝ ਕਮਾਣੀ, ਸਬਰ ਕਾ ਨੇਣੋ।
ਸਬਰ ਮੰਝ ਕਮਾਣੀ, ਸਬਰ ਕਾ ਨੇਣੋ।
ਸਬਰ ਸੰਦਾ ਬਾਲ, ਖਾਲਕ ਖੱਤਾ ਨਾ ਕਰੀ।
ਸਬਰ ਸੰਦਾ ਬਾਲ, ਖਾਲਕ ਖਤਾ ਨਾ ਕਰੀ।
ਸਬਰ ਅੰਦਰ ਸਾਬਰੀ, ਤਨ ਏਵੇਂ ਜਾਲੇਨਾ।
ਸਬਰ ਅੰਦਰ ਸਾਬਰੀ, ਤਨ ਏਵੇਂ ਜਾਲੇਨਾ।
ਹੋਣ ਨਜ਼ਦੀਕ ਖੁਦਾਏ ਦੇ, ਪੇਤ ਨਾ ਕਿਸੈ ਦੇਣਾ।
ਹੋਣ ਨਜ਼ਦੀਕ ਖੁਦਾਏ ਦੇ, ਪੇਤ ਨਾ ਕੀਸੈ ਦੇਣਾ।
ਸਬਰ ਸੁਆਉ ਜੇ ਤੂੰ ਬੰਦਾ ਦ੍ਰਿੜ ਕਰੈ, ਵਾਥਿਓ ਦਰਿਆਓ ਟੁੱਟਣਾ ਥੀਵੈ ਬਾੜਾ।
ਸਬਰ ਸੁਆਉ, ਜੇ ਤੂੰ ਬੰਦਾ ਦ੍ਰਿੜ ਕਰੈ, ਵਾਥਿਓ ਦਰਿਆਓ ਟੁੱਟਣਾ ਥੀਵੈ ਬਾੜਾ।
ਫਰੀਦਾ ਦਰਵੇਸੀ ਗਾਖੜੀ, ਚੋਪੜੀ ਪ੍ਰੀਤ।
ਫਰੀਦਾ ਦਰਵੇਸੀ ਗਾਖੜੀ, ਚੋਪੜੀ ਪ੍ਰੀਤ।
ਇਕ ਨ ਕੀਨੈ ਚਾਲੀਐ ਰਿਵ ਸਾਵੀ ਰੀਤ।
ਇਕ ਨ ਕੀਨੈ ਚਾਲੀਐ ਸਾਵੀ ਰੀਤ।
ਤਨ ਤਪੈ ਤਨੂਰ ਜਿਉ, ਬਾਲਣ ਹੱਡ ਬਲਾਨਾ।
ਤਨ ਤਪੈ ਤਨੂਰ ਜਿਉ, ਬਾਲਣ ਹੱਡ ਬਲਾਨਾ।
ਪੈਰੀ ਥੱਕਾਂ ਸਿਰ ਜ਼ੁਲਾਂ, ਜੇ ਮੂੰਹ ਫਿਰੀ ਮਿਲਨਾ।
ਪੈਰੀ ਥੱਕਾਂ ਸਿਰ ਜ਼ੁਲਾਂ, ਜੇ ਮੂੰਹ ਫਿਰੀ ਮਿਲਨਾ।
ਤਨ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ।
ਤਨ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ।
ਸਿਰ ਪੈਰੀ ਕਿਆ ਫੇੜਿਆ, ਅੰਦਰ ਫਿਰੀ ਨਿਹਾਲ।
ਸਿਰ ਪੈਰੀ ਕਿਆ ਫੇੜਿਆ, ਅੰਦਰ ਫਿਰੀ ਨਿਹਾਲ।
ਹਉ ਟੁੰਡੇਂਦੀ ਸੱਜਣਾ ਸੱਜਣ ਮੈਂਡੇ ਨਾਲ, ਨਾਨਕ ਲੱਖ ਨ ਲਖੀਐ ਗੁਰਮੁਖ ਦੇ ਦਿਖਾਲ। ਹੰਸਾਂ ਦੇਖ ਤਰੰਦਿਆਂ ਬੱਗਾ ਆਇਆ ਚਾਓ, ਡੁੱਬ ਮੁਏ ਬਗ ਬਾਪੜੇ ਸਿਰ ਤਲ ਉੱਪਰ ਪਾਓ। ਮੈਂ ਜਾਣਿਆ ਵਡ ਹੰਸ ਹੈ ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬਾਪੜਾ ਜਨਮ ਨ ਪੀੜੀ ਅੰਗ। ਕਿਆ ਹੰਸ ਕਿਆ ਬਗਲਾ ਜਾ ਕੋ ਨਦਰ ਤਰੇ, ਜੇ ਤਿਸ ਪਾਵੈ ਨਾਨਕਾ ਕਾਗੋਂ ਹੰਸ ਕਰੇ। ਸਰਵ ਪੰਖੀ ਹੇਕੜੋ ਫਾਹੀ ਵਾਲ ਪਚਾਸ, ਯੋ ਤਨ ਲਹਿਰੇ ਗੱਡ ਥੀਆ ਸੱਚੇ ਤੇਰੀ ਆਸ। ਕਵਣ ਸੁ ਅੱਖਰ ਕਵਣ ਗੁਣਾ ਕਵਣ ਸੁ ਮਣੀਆਂ ਮਨ।